ਵੱਡੀ ਖਬਰ ਹੈ ਜਿਹੜੀ ਉਹ ਡੇਰਾ ਮੁਖੀ ਰਾਮ ਰਹੀਮ ਦੇ ਨਾਲ ਜੁੜੀ ਦੇਖਣ ਨੂੰ ਮਿਲੀ। ਦੱਸਦੀ ਕਿ ਰਾਮ ਰਹੀਮ ਨੇ ਫਿਰ ਹਰਿਆਣਾ ਸਰਕਾਰ ਤੋਂ ਪਰੋਲ ਮੰਗੀ ਆ। ਹਰਿਆਣਾ ਦੇ ਵਿੱਚ ਵਿਧਾਨ ਸਭਾ ਚੋਣਾਂ ਦੇ ਜਦੋਂ ਚੱਲਦੇ ਆ, ਰਾਮ ਰਹੀਮ ਦੇ ਵੱਲੋਂ ਹੁਣ ਫਿਰ ਇੱਕ ਵਾਰ ਪਰੋਲ ਮੰਗੀ ਗਈ, ਜਿਹਦੇ ਚੱਲਦੇ ਲਗਾਤਾਰ ਪੰਜਾਬ ਦੀਆਂ ਸਿੱਖ ਜਥੇਬੰਦੀਆਂ ਦੇ ਵਿੱਚ ਭਾਰੀ ਰੋਸ ਆ। ਸਰਕਾਰ ਦੇ ਸਿੱਖ ਜਥੇਬੰਦੀ ਵੱਲੋਂ ਸਰਕਾਰ ਦੇ ਖਿਲਾਫ ਰੋਸ ਜ਼ਾਹਰ ਕੀਤਾ ਜਾ ਰਿਹਾ, ਕਿਉਂਕਿ ਉਹਨਾਂ ਦਾ ਕਹਿਣਾ ਕਿ ਜਿਹੜਾ ਰਾਮ ਰਹੀਮ ਆ ਇਹ ਸਰਕਾਰ ਦਾ ਕੋਈ ਖਾਸ ਕੈਦੀ ਹੈ ਜਿਹੜਾ ਕਿ ਚੱਲ ਜਦੋਂ ਜੀਅ ਕਰਦਾ ਉਦੋਂ ਜੇਲ੍ਹ ਤੋਂ ਬਾਹਰ ਆ ਜਾਂਦਾ। ਦੂਜੇ ਪਾਸੇ ਜਿਹੜੇ ਬੰਦੀ ਸਿੰਘ ਨੇ, ਪੰਜਾਬ ਦੇ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਕਾਫੀ ਲੰਬੇ ਸਮੇਂ ਤੋਂ ਬੰਦ ਆ, ਜੇਕਰ ਉਹਨਾਂ ਦੀ ਰਿਹਾਈ ਦੀ ਗੱਲ ਹੋਵੇ ਤਾਂ ਸਰਕਾਰ ਨੂੰ ਖਤਰਾ ਹੋ ਜਾਂਦਾ। ਹਾਲ ਵਿੱਚ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਪਾਲ ਦੀ, ਜੇਕਰ ਅੰਮ੍ਰਿਤਪਾਲ ਤੇ ਐਨ ਐਸ ਏ ਵਧਾਇਆ ਗਿਆ ਤਾਂ ਸਰਕਾਰ ਦੇ ਨਾਲ ਗੱਲਬਾਤ ਕੀਤੀ ਗਈ ਐਨ ਐਸ ਏ ਵਧਾਉਣ ਲੈ ਕੇ, ਤਾਂ ਸਰਕਾਰ ਨੇ ਕਿਹਾ ਕਿ ਇਸ ਨਾਲ ਕਿਤੇ ਨਾ ਕਿਤੇ ਪੰਜਾਬ ਦੇ ਸੀ ਐਮ ਨੂੰ ਖਤਰਾ ਹੈ। ਪਰ ਦੂਜੇ ਪਾਸੇ ਹੁਣ ਸਿੱਖ ਜਥੇਬੰਦੀਆਂ ਦੇ ਵੱਲੋਂ, ਐਸ ਜੀ ਪੀ ਸੀ ਅਤੇ ਹੋਰ ਜਥੇਬੰਦੀ ਵੱਲੋਂ ਹਰਿਆਣਾ ਸਰਕਾਰ 'ਤੇ ਸਵਾਲ ਖੜ੍ਹੇ ਕੀਤੇ ਜਾਂਦੇ ਨੇ ਕਿ ਰਾਮ ਰਹੀਮ ਨੂੰ ਪਰੋਲ ਆ ਜਿਹੜੀ ਉਹ ਕਿਉਂ ਦੇਣੀ ਚਾਹੀਦੀ ਹੈ, ਕਿਉਂਕਿ ਰਾਮ ਰਹੀਮ ਪਹਿਲਾਂ ਪਰੋਲ ਤੋਂ ਬਾਹਰ ਆਇਆ ਸੀ, ਹੁਣ ਫਿਰ ਪਰੋਲ ਮੰਗ ਰਿਹਾ ਵੀਹ ਦਿਨ ਦੀ। ਦੂਜੇ ਪਾਸੇ ਹਰਿਆਣਾ ਸਰਕਾਰ ਨੇ ਇਲੈਕਸ਼ਨ ਕਮਿਸ਼ਨ ਤੇ ਇਸ ਦੀ ਆਗਿਆ ਲਈ ਹੈ, ਕਿਉਂਕਿ ਜੇਕਰ ਹੁਣ ਚੋਣਾਂ ਦੇ ਵਿੱਚ ਕੋਈ ਐਮਰਜੈਂਸੀ ਹੁੰਦੀ ਹੈ, ਕਿਸੇ ਨੂੰ ਪਰੋਲ ਦੇਣੀ ਆ ਤਾਂ ਉਸ ਲਈ ਇਲੈਕਸ਼ਨ ਕਮਿਸ਼ਨ ਦੀ ਮਨਜ਼ੂਰੀ ਲੈਣੀ ਜ਼ਰੂਰੀ ਹੁੰਦਾ। ਇਸ ਲਈ ਇਲੈਕਸ਼ਨ ਕਮਿਸ਼ਨ ਨੇ ਵੀ ਇਹ ਗੱਲ ਪੁੱਛੀ ਆ ਕਿ ਇਹ ਕੋਈ ਖਾਸ ਕੈਦੀ ਜਾਂ ਕੋਈ ਐਮਰਜੈਂਸੀ ਜਿਹਦੇ ਚੱਲਦੇ ਰਾਮ ਰਹੀਮ ਜਿਹੜੀ ਪਰੋਲ ਦਿੱਤੀ ਜਾਵੇ। ਦੱਸਦੀ ਕਿ ਲਗਾਤਾਰ ਰਾਮ ਰਹੀਮ ਦੇ ਵੱਲੋਂ ਪਰੋਲ ਦੀ ਮੰਗ ਕੀਤੀ ਜਾ ਰਹੀ ਹੈ। ਉੱਥੇ ਗੱਲ ਕੀਤੀ ਜਾਵੇ ਹਰਿਆਣਾ ਦੀ, ਹਰਿਆਣਾ ਵਿੱਚ ਵਿਧਾਨ ਸਭਾ ਚੋਣਾਂ ਨੇ, ਚੋਣਾਂ ਚੱਲਦਿਆਂ ਕਿਤੇ ਨਾ ਕਿਤੇ ਰਾਮ ਰਹੀਮ ਨੂੰ ਹੁਣ ਪਰੋਲ ਜਿਹੜੀ ਮਿਲ ਵੀ ਮਿਲ ਵੀ ਸਕਦੀ। ਗੱਲ ਕੀਤੀ ਜਾਵੇ ਹਰਿਆਣਾ ਦੇ ਸੀ ਓ ਦੀ, ਸੀ ਓ ਨੇ ਸੂਬਾ ਸਰਕਾਰ ਤੋਂ ਪੁੱਛਿਆ ਕਿ ਡੇਰਾ ਮੁਖੀ ਨੂੰ ਪਰੋਲ ਤੇ ਰਿਹਾ ਕਰਨ ਦੇ ਲਈ ਕੋਈ ਐਮਰਜੈਂਸੀ ਐਮਰਜੈਂਸੀ ਦੱਸਦੀ ਕਿ ਕਾਨੂੰਨ ਮੁਤਾਬਕ ਜੇਕਰ ਚੋਣਾਂ 'ਚ ਐਮਰਜੈਂਸੀ ਦੇ ਕਿਸੇ ਵੀ ਕੈਦੀ ਨੂੰ ਪਰੋਲ ਤੇ ਰਿਹਾ ਕਰਨਾ ਰਿਹਾ ਕਰਨਾ ਜ਼ਰੂਰੀ ਹੈ ਤਾਂ ਇਸ ਦੇ ਲਈ ਸੀ ਓ ਦੀ ਇਲੈਕਸ਼ਨ ਕਮਿਸ਼ਨ ਦੀ ਮਨਜ਼ੂਰੀ ਲੈਣੀ ਬੇਹੱਦ ਜ਼ਰੂਰੀ ਹੈ। ਡੇਰੇ ਦੇ ਬੁਲਾਰੇ ਨੇ ਕਿਹਾ ਕਿ ਗੁਰਮੀਤ ਰਾਮ ਰਹੀਮ ਆ ਜਿਹੜਾ ਕੈਲੰਡਰ ਵਿੱਚ ਸਾਲ ਦੇ ਵਿੱਚ ਇਕਾਨਵੇਂ ਦਿਨਾਂ ਲਈ ਅਰਜੀ ਅਰਜੀ ਰਿਹਾਈ ਦਾ ਹੱਕਦਾਰ, ਇਸ ਲਈ ਉਸ ਨੂੰ ਵੀਹ ਦਿਨਾਂ ਦੀ ਪਰੋਲ ਦੀ ਬੇਨਤੀ ਕਾਨੂੰਨ ਦੇ ਅਨੁਸਾਰ। ਰੋਹਤਕ ਦੀ ਸੁਨਾਰੀਆ ਜੇਲ੍ਹ ਵਿੱਚ ਬੰਦ ਬਲਾਤਕਾਰ ਅਤੇ ਹੋਰ ਕਈ ਜਿਨਸੀ ਸ਼ੋਸ਼ਣ ਦੇ ਮਾਮਲੇ ਦੇ ਵਿੱਚ ਉਮਰ ਕੈਦ ਦੀ ਸਜ਼ਾ ਕੱਟ ਰਿਹਾ ਰਾਮ ਰਹੀਮ ਪਹਿਲੀ ਜੂਨ ਪਹਿਲੀ ਵਾਰ ਸਤਾਰਾਂ ਜੂਨ ਦੋ ਹਜ਼ਾਰ ਵੀਹ ਨੂੰ ਤੀਹ ਦਿਨ ਦੀ ਛੁੱਟੀ ਮਿਲੀ ਸੀ। ਦੱਸ ਦਈਏ ਕਿ ਇਸ ਦੌਰਾਨ ਉਹਨਾਂ ਦਾ ਬਰਨਾਮਾ ਆਸ਼ਰਮ ਵਿੱਚ ਰਿਹਾ ਸੀ। ਅਠਾਰਾਂ ਜੁਲਾਈ ਦੋ ਵੀਹ ਸੌ ਵੀਹ ਨੂੰ ਜਿਹੜਾ ਸੁਨਾਰੀ ਜੇਲ੍ਹ ਵਿੱਚ ਗਿਆ, ਇਸ ਤੋਂ ਬਾਅਦ ਪੰਦਰਾਂ ਅਕਤੂਬਰ ਨੂੰ ਦੂਜੀ ਵਾਰ ਅਤੇ ਇੱਕੀ ਜਨਵਰੀ ਨੂੰ ਰਾਮ ਰਹੀਮ ਨੂੰ ਤੀਜੀ ਵਾਰ ਪਰੋਲ ਮਿਲੀ। ਉਸ ਤੋਂ ਬਾਅਦ ਵੀਹ ਅਗਸਤ ਨੂੰ ਪੰਜਵੀਂ ਵਾਰ, ਤੇਰਾਂ ਦਸੰਬਰ ਨੂੰ ਛੇਵੀਂ ਵਾਰ ਅਤੇ ਤੇਰਾਂ ਅਗਸਤ ਨੂੰ ਇੱਕੀ ਵਾਰ ਰਾਮ ਰਹੀਮ ਨੂੰ ਜਿਹੜੀ ਪਰੋਲ ਮਿਲੀ ਗਈ, ਇੱਕੀ ਦਿਨ ਦੀ ਪਰੋਲ ਮਿਲੀ ਸੀਗੀ। ਤੇਰਾਂ ਵਾਰ ਹੁਣ ਤੱਕ ਰਾਮ ਰਹੀਮ ਜਿਹੜਾ ਪਰੋਲ ਤੇ ਬਾਹਰ ਆ ਚੁੱਕੇ, ਜਿਹਦੇ ਚੱਲਦਿਆਂ ਲਗਾਤਾਰ ਪੰਜਾਬ ਦੀਆਂ ਸਿੱਖ ਜਥੇਬੰਦੀਆਂ ਵੱਲੋਂ ਜਿਹੜੀ ਆਵਾਜ਼ ਆ ਉਹ ਬੁਲੰਦ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਗੁਰੂ ਰਾਮ ਰਹੀਮ ਤੇ ਅਕਸਰ ਦੋਸ਼ ਲੱਗਦੇ ਰਹੇ ਹਨ ਕਿ ਉਹ ਆਪਣੇ ਪੈਰੋਕਾਰਾਂ, ਜਿਨ੍ਹਾਂ ਤੋਂ ਜ਼ਿਆਦਾਤਰ ਹਰਿਆਣੇ ਵਿੱਚ ਰਹਿੰਦੇ ਹਨ, ਉਹਨਾਂ ਨੂੰ ਚੋਣਾਂ ਦੇ ਵਿੱਚ ਖਾਸ ਤਰੀਕੇ ਨਾਲ ਵੋਟ ਪਾਉਣ ਦੀ ਅਤੇ ਵੋਟ ਪਾਉਣ ਲਈ ਤਰੀਕੇ ਨਾਲ ਉਹ ਜਿਹਨਾਂ ਜਾਣ ਖਾਸ ਤਰੀਕੇ ਨਾਲ ਵੋਟ ਪਾਉਣ ਲਈ ਪ੍ਰਭਾਵਿਤ ਕਰਦਾ, ਜਿਹਦੇ ਚੱਲਦਿਆਂ ਲਗਾਤਾਰ ਪੰਜਾਬ ਦੇ ਵਿੱਚ ਰਾਮ ਰਹੀਮ ਅਤੇ।